ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ My Punjabi TV ਦੇ ਨਾਲ ਤੇ ਮੈਂ ਤੁਹਾਡੇ ਨਾਲ ਮਨਪ੍ਰੀਤ ਕੌਰ। ਹਾਲ ਹੀ ਦੇ ਵਿੱਚ ਸੋਸ਼ਲ ਮੀਡੀਆ ਤੇ Ranjit Bawa ਨੇ ਇੱਕ ਵੀਡੀਓ ਸ਼ੇਅਰ ਕੀਤੀ ਹੈ, ਜਿੱਥੇ ਉਹ ਸ਼੍ਰੀ fatehgarhsahib natmastak ਹੋ ਰਹੇ ਨੇ ਤੇ ਉੱਥੇ ਹੀ ਉਸ ਦੌਰਾਨ ਉਹ ਆਪਣਾ ਮੂੰਹ ਲੁਕਾਉਂਦੇ ਹੋਏ ਦਿਖਾਈ ਦੇ ਰਹੇ ਨੇ। ਜਿਵੇਂ ਕਿ ਸਭ ਨੂੰ ਪਤਾ ਹੈ, ਸ਼ਹੀਦੀ ਜੋੜ ਮੇਲਾ ਚੱਲ ਰਿਹਾ ਹੈ, ਜਿੱਥੇ ਸੰਗਤਾਂ ਲੱਖਾਂ ਦੀ ਤਾਦਾਦ ਵਿੱਚ ਜਿਹੜੀ ਹੈ ਦਰਸ਼ਨ ਕਰਨ ਪਹੁੰਚ ਰਹੀਆਂ ਨੇ ਤੇ ਜਿਸ ਕਾਰਨ Ranjit Bawa ਜਿਹੜੇ ਨੇ ਉਹ ਆਪਣਾ ਮੂੰਹ ਛੁਪਾਉਂਦੇ ਹੋਏ ਦਿਖਾਈ ਦੇ ਰਹੇ ਨੇ ਤਾਂ ਕਿ ਉੱਥੇ ਮੌਜੂਦ ਸੰਗਤਾਂ ਉਹਨਾਂ ਨੂੰ ਨਾ ਪਹਿਚਾਣ ਪਾਣ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਸੰਗਤਾਂ ਦੇ ਵਿੱਚ ਰਲ ਕੇ Ranjit Bawa ਨੇ ਸ਼੍ਰੀ fatehgarhsahib ਪਹੁੰਚ ਕੇ ਦਰਸ਼ਨ ਕਰ ਰਹੇ ਨੇ ਤੇ ਨਾਲ ਹੀ ਉਹ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਨੂੰ ਯਾਦ ਕਰਦੇ ਹੋਏ ਸਰਬੱਤ ਦੇ ਭਲੇ ਦੀ ਅਰਦਾਸ ਕਰ ਰਹੇ ਨੇ। ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਨੂੰ ਯਾਦ ਕਰਦੇ ਹੋਏ ਹਾਲ ਹੀ 'ਚ ਦੱਸ ਦਈਏ ਕਿ Ranjit Bawa ਨੇ ਸਾਲ 2023 ਦੇ ਵਿੱਚ ਗੁਰੂ ਪਰਵਰਦੀਗਾਰ ਧਾਰਮਿਕ ਗੀਤ ਗਾਇਆ, ਜਿੱਥੇ ਗੁਰੂ ਪਰਵਰਦੀਗਾਰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪੂਰੇ ਪਰਿਵਾਰ ਦੀਆਂ ਕੁਰਬਾਨੀਆਂ ਸੁਣ ਕੇ ਲੋਕਾਂ ਦੀਆਂ ਅੱਖਾਂ ਨਮ ਹੋਈਆਂ ਨੇ। ਉੱਥੇ ਹੀ ਤੇਗ ਬਹਾਦਰ ਫਤਿਹ ਧਾਰਮਿਕ ਗੀਤ Ranjit Bawa ਵੱਲੋਂ ਗਾਇਆ ਗਿਆ, ਜਿਸ ਨੂੰ ਸੁਣਦੇ ਹੀ ਲੋਕ ਮਾਤਾ ਗੁਜਰੀ ਅਤੇ ਉਹਨਾਂ ਦੇ ਪੋਤਿਆਂ ਨੂੰ ਯਾਦ ਕਰ ਭਾਵੁਕ ਹੋਏ ਨੇ। ਸਾਲ 2023 ਵਿੱਚ ਧਾਰਮਿਕ ਗੀਤ ਸਤਿਗੁਰ ਨਾਨਕ ਜੀ Ranjit Bawa ਵੱਲੋਂ ਹੀ ਗਾਇਆ ਗਿਆ ਹੈ, ਜਿਸ ਵਿੱਚ ਉਹਨਾਂ ਨੇ ਹਰ ਇਨਸਾਨ ਦੇ ਦਿਲ ਵਿੱਚ, ਮਨ ਵਿੱਚ ਅਤੇ ਆਤਮਾ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜ਼ਿਕਰ ਦੱਸਿਆ ਹੈ, ਜੋ ਲੋਕਾਂ ਦੇ ਰੂਹ ਤੱਕ ਪਹੁੰਚਿਆ। ਇਸ ਤੋਂ ਇਲਾਵਾ ਵੀ Ranjit Bawa ਨੇ sikh ਇਤਿਹਾਸ ਉੱਪਰ ਧਾਰਮਿਕ ਗੀਤ ਕਈ ਗਾਏ ਹੋਏ ਨੇ। ਦੱਸ ਦਈਏ ਕਿ ਸਾਲ 2020 ਵਿੱਚ ਧਾਰਮਿਕ ਗੀਤ ਫਤਿਹ ਆ Ranjit Bawa ਨੇ ਹੀ ਗਾਇਆ, ਜਿਸ ਵਿੱਚ ਉਹਨਾਂ ਨੇ sikh ਇਤਿਹਾਸ ਦਾ ਪੂਰਾ ਜ਼ਿਕਰ ਕੀਤਾ ਹੈ। ਉੱਥੇ ਹੀ ਕੁਰਬਾਨੀ ਧਾਰਮਿਕ ਗੀਤ ਸਾਲ 2015 ਦੇ ਵਿੱਚ Ranjit Bawa ਵੱਲੋਂ ਗਾਇਆ ਗਿਆ ਸੀ, ਜਿਸ ਵਿੱਚ ਉਹਨਾਂ ਨੇ ਛੋਟੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਲੋਕਾਂ ਨੂੰ ਯਾਦ ਕਰਵਾਈ। ਸਾਲ 2019 ਵਿੱਚ Ranjit Bawa ਨੇ ਗੁਰਪੁਰਬ ਧਾਰਮਿਕ ਗੀਤ ਗਾਇਆ ਤੇ ਹਰ ਸਾਲ ਗੁਰਪੁਰਬ ਦੇ ਮੌਕੇ ਤੇ ਇਹ ਧਾਰਮਿਕ ਗੀਤ ਜਿਹੜਾ ਉਹ ਚਲਾਇਆ ਜਾਂਦਾ ਹੈ। ਸਾਲ 2021 ਵਿੱਚ ਧਾਰਮਿਕ ਗੀਤ ਸਾਡਾ ਹੀਰੋ ਜੋ Ranjit Bawa ਵੱਲੋਂ ਹੀ ਗਾਇਆ ਗਿਆ, ਜਿਸ ਵਿੱਚ ਹਰੀ ਸਿੰਘ ਨਲੂਆ ਦਾ ਜ਼ਿਕਰ ਅਤੇ ਛੋਟੇ ਸਾਹਿਬਜ਼ਾਦਿਆਂ ਦਾ ਜ਼ਿਕਰ ਕੀਤਾ ਗਿਆ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ My Punjabi TV ਦੇ ਨਾਲ ਤੇ ਮੈਂ ਤੁਹਾਡੇ ਨਾਲ ਮਨਪ੍ਰੀਤ ਕੌਰ। ਹਾਲ ਹੀ ਦੇ ਵਿੱਚ ਸੋਸ਼ਲ ਮੀਡੀਆ ਤੇ Ranjit Bawa ਨੇ ਇੱਕ ਵੀਡੀਓ ਸ਼ੇਅਰ ਕੀਤੀ ਹੈ, ਜਿੱਥੇ ਉਹ ਸ਼੍ਰੀ fatehgarhsahib natmastak ਹੋ ਰਹੇ ਨੇ ਤੇ ਉੱਥੇ ਹੀ ਉਸ ਦੌਰਾਨ ਉਹ ਆਪਣਾ ਮੂੰਹ ਲੁਕਾਉਂਦੇ ਹੋਏ ਦਿਖਾਈ ਦੇ ਰਹੇ ਨੇ। ਜਿਵੇਂ ਕਿ ਸਭ ਨੂੰ ਪਤਾ ਹੈ, ਸ਼ਹੀਦੀ ਜੋੜ ਮੇਲਾ ਚੱਲ ਰਿਹਾ ਹੈ, ਜਿੱਥੇ ਸੰਗਤਾਂ ਲੱਖਾਂ ਦੀ ਤਾਦਾਦ ਵਿੱਚ ਜਿਹੜੀ ਹੈ ਦਰਸ਼ਨ ਕਰਨ ਪਹੁੰਚ ਰਹੀਆਂ ਨੇ ਤੇ ਜਿਸ ਕਾਰਨ Ranjit Bawa ਜਿਹੜੇ ਨੇ ਉਹ ਆਪਣਾ ਮੂੰਹ ਛੁਪਾਉਂਦੇ ਹੋਏ ਦਿਖਾਈ ਦੇ ਰਹੇ ਨੇ ਤਾਂ ਕਿ ਉੱਥੇ ਮੌਜੂਦ ਸੰਗਤਾਂ ਉਹਨਾਂ ਨੂੰ ਨਾ ਪਹਿਚਾਣ ਪਾਣ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਸੰਗਤਾਂ ਦੇ ਵਿੱਚ ਰਲ ਕੇ Ranjit Bawa ਨੇ ਸ਼੍ਰੀ fatehgarhsahib ਪਹੁੰਚ ਕੇ ਦਰਸ਼ਨ ਕਰ ਰਹੇ ਨੇ ਤੇ ਨਾਲ ਹੀ ਉਹ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਨੂੰ ਯਾਦ ਕਰਦੇ ਹੋਏ ਸਰਬੱਤ ਦੇ ਭਲੇ ਦੀ ਅਰਦਾਸ ਕਰ ਰਹੇ ਨੇ।
ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਨੂੰ ਯਾਦ ਕਰਦੇ ਹੋਏ ਹਾਲ ਹੀ 'ਚ ਦੱਸ ਦਈਏ ਕਿ Ranjit Bawa ਨੇ ਸਾਲ 2023 ਦੇ ਵਿੱਚ ਗੁਰੂ ਪਰਵਰਦੀਗਾਰ ਧਾਰਮਿਕ ਗੀਤ ਗਾਇਆ, ਜਿੱਥੇ ਗੁਰੂ ਪਰਵਰਦੀਗਾਰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪੂਰੇ ਪਰਿਵਾਰ ਦੀਆਂ ਕੁਰਬਾਨੀਆਂ ਸੁਣ ਕੇ ਲੋਕਾਂ ਦੀਆਂ ਅੱਖਾਂ ਨਮ ਹੋਈਆਂ ਨੇ। ਉੱਥੇ ਹੀ ਤੇਗ ਬਹਾਦਰ ਫਤਿਹ ਧਾਰਮਿਕ ਗੀਤ Ranjit Bawa ਵੱਲੋਂ ਗਾਇਆ ਗਿਆ ਹੈ, ਜਿਸ ਨੂੰ ਸੁਣਦੇ ਹੀ ਲੋਕ ਮਾਤਾ ਗੁਜਰੀ ਅਤੇ ਉਹਨਾਂ ਦੇ ਪੋਤਿਆਂ ਨੂੰ ਯਾਦ ਕਰ ਭਾਵੁਕ ਹੋਏ ਨੇ। ਸਾਲ 2023 ਵਿੱਚ ਧਾਰਮਿਕ ਗੀਤ ਸਤਿਗੁਰ ਨਾਨਕ ਜੀ Ranjit Bawa ਵੱਲੋਂ ਹੀ ਗਾਇਆ ਗਿਆ ਹੈ, ਜਿਸ ਵਿੱਚ ਉਹਨਾਂ ਨੇ ਹਰ ਇਨਸਾਨ ਦੇ ਦਿਲ ਵਿੱਚ, ਮਨ ਵਿੱਚ ਅਤੇ ਆਤਮਾ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜ਼ਿਕਰ ਦੱਸਿਆ ਹੈ, ਜੋ ਲੋਕਾਂ ਦੇ ਰੂਹ ਤੱਕ ਪਹੁੰਚਿਆ। ਇਸ ਤੋਂ ਇਲਾਵਾ ਵੀ Ranjit Bawa ਨੇ sikh ਇਤਿਹਾਸ ਉੱਪਰ ਧਾਰਮਿਕ ਗੀਤ ਕਈ ਗਾਏ ਹੋਏ ਨੇ। ਦੱਸ ਦਈਏ ਕਿ ਸਾਲ 2020 ਵਿੱਚ ਧਾਰਮਿਕ ਗੀਤ ਫਤਿਹ ਆ Ranjit Bawa ਨੇ ਹੀ ਗਾਇਆ ਹੈ, ਜਿਸ ਵਿੱਚ ਉਹਨਾਂ ਨੇ sikh ਇਤਿਹਾਸ ਦਾ ਪੂਰਾ ਜ਼ਿਕਰ ਕੀਤਾ ਹੈ। ਉੱਥੇ ਹੀ ਕੁਰਬਾਨੀ ਧਾਰਮਿਕ ਗੀਤ ਸਾਲ 2015 ਦੇ ਵਿੱਚ Ranjit Bawa ਵੱਲੋਂ ਗਾਇਆ ਗਿਆ ਸੀ, ਜਿਸ ਵਿੱਚ ਉਹਨਾਂ ਨੇ ਛੋਟੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਲੋਕਾਂ ਨੂੰ ਯਾਦ ਕਰਵਾਈ। ਸਾਲ 2019 ਵਿੱਚ Ranjit Bawa ਨੇ ਗੁਰਪੁਰਬ ਧਾਰਮਿਕ ਗੀਤ ਗਾਇਆ ਤੇ ਹਰ ਸਾਲ ਗੁਰਪੁਰਬ ਦੇ ਮੌਕੇ ਤੇ ਇਹ ਧਾਰਮਿਕ ਗੀਤ ਜਿਹੜਾ ਉਹ ਚਲਾਇਆ ਜਾਂਦਾ ਹੈ। ਸਾਲ 2021 ਵਿੱਚ ਧਾਰਮਿਕ ਗੀਤ ਸਾਡਾ ਹੀਰੋ ਜੋ Ranjit Bawa ਵੱਲੋਂ ਹੀ ਗਾਇਆ ਗਿਆ ਹੈ, ਜਿਸ ਵਿੱਚ ਹਰੀ ਸਿੰਘ ਨਲੂਆ ਦਾ ਜ਼ਿਕਰ ਅਤੇ ਛੋਟੇ ਸਾਹਿਬਜ਼ਾਦਿਆਂ ਦਾ ਜ਼ਿਕਰ ਕੀਤਾ ਗਿਆ ਹੈ।